ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। Sky News Punjab ਤੇ ਅੱਜ ਅਸੀਂ ਇੱਕ ਨਵੇਂ ਪ੍ਰੋਗਰਾਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਮਿਲਾਵਾਂਗੇ ਸੰਘਰਸ਼ ਕਰ ਰਹੇ ਉਹਨਾਂ ਕਲਾਕਾਰਾਂ ਨੂੰ ਜਿਹੜੇ ਫਿਲਮਾਂ ਅਤੇ ਸੰਗੀਤਕ ਖੇਤਰ ਦੇ ਵਿੱਚ ਚੱਲੇ ਹੋਏ ਨੇ, ਤੇ ਇਸ ਪ੍ਰੋਗਰਾਮ ਦੇ ਵਿੱਚ ਉਹ ਕਲਾਕਾਰ ਵੀ ਹੋਣਗੇ ਜਿਹੜੇ ਸੰਘਰਸ਼ ਦੇ ਨਾਲ ਨਾਲ ਚੰਗਾ ਨਾਮਣਾ ਵੀ ਖੱਟ ਰਹੇ ਨੇ ਤੇ ਚੰਗੀਆਂ ਉਹਨਾਂ ਦੀਆਂ ਫਿਲਮਾਂ ਵੀ ਰਿਲੀਜ਼ ਹੋ ਰਹੀਆਂ ਨੇ ਤੇ ਚੰਗੇ ਤੁਸੀਂ ਉਹਨਾਂ ਦੇ ਗਾਣੇ ਵੀ ਸੁਣ ਰਹੇ ਹੋਵੋਗੇ। ਸੋ ਅੱਜ ਇਸ ਪ੍ਰੋਗਰਾਮ ਦਾ ਜਿਹੜਾ ਆਗਾਜ਼ ਹੈ ਉੱਭਰਦੇ ਸਿਤਾਰੇ ਨਾਂ ਤੋਂ ਸ਼ੁਰੂਆਤ ਕਰਾਂਗੇ, ਤੇ ਅੱਜ ਜਿਹੜੇ ਸ਼ਖਸੀਅਤ ਮੇਰੇ ਨਾਲ ਮੌਜੂਦ ਨੇ ਉਹ ਸੰਘਰਸ਼ ਕਰ ਰਹੇ ਨੇ ਫਿਲਮਾਂ ਦੇ ਲਈ, ਜਿੱਥੇ ਸੰਘਰਸ਼ ਕਰ ਰਹੇ ਨੇ ਨਾਲ ਨਾਲ ਚੰਗੀਆਂ ਫਿਲਮਾਂ ਵੀ ਕਰ ਰਹੇ ਨੇ, ਤੇ ਪੂਰੀ ਗੱਲਬਾਤ ਉਹਨਾਂ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਂਝੀ ਕਰਾਂਗੇ। ਤੇ ਆਪਾਂ ਇਸ ਪ੍ਰੋਗਰਾਮ ਦੀ ਪਹਿਲੇ ਭਾਗ ਵਿੱਚ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਨਿਰਭੈ ਜੀ, ਤੁਹਾਡਾ Sky News Punjab ਤੇ ਸਵਾਗਤ ਕਰਦੇ ਹਾਂ।
Thank you, ਬਹੁਤ ਬਹੁਤ ਧੰਨਵਾਦ।
ਸਾਡੇ ਦਰਸ਼ਕਾਂ ਦੇ ਨਾਲ ਪਹਿਲਾਂ ਸਾਂਝ ਪਾ ਲਈਏ, ਨਿਰਭੈ ਧਾਲੀਵਾਲ ਜੀ ਕਿੱਥੋਂ ਨੇ, ਕੀ ਪਿਛੋਕੜ ਹੈ, ਤੇ Sky News Punjab ਦੇ ਜਿਹੜੇ ਸਾਡੇ ਦਰਸ਼ਕ ਨੇ ਉਹ ਜਾਣ ਲੈਣ ਤੁਹਾਨੂੰ।
ਹਾਂਜੀ, ਮੇਰਾ ਨਾਂ ਨਿਰਭੈ ਧਾਲੀਵਾਲ ਤੇ ਰੰਗਮੰਚ ਦੇ ਨਾਲ ਮੈਂ 1993-94 ਤੋਂ ਜੁੜਿਆ ਹੋਇਆ।
ਜੀ।
ਤੇ ਮੇਰਾ ਪਿਛੋਕੜ ਪਿੰਡ ਹੈਗਾ ਸ਼ਮਸ਼ਪੁਰ, ਅਮਲੋਹ ਤਹਿਸੀਲ ਦੇ ਵਿੱਚ ਪੈਂਦਾ।
ਜੀ।
ਤੇ ਅੱਜ ਕੱਲ੍ਹ ਮੈਂ ਪਟਿਆਲੇ ਤੇ ਮੋਹਾਲੀ, ਚੰਡੀਗੜ੍ਹ ਰਹਿ ਰਿਹਾ, ਦੋ ਥਾਂ ਸਟੇਸ਼ਨ ਹੈ।
ਅੱਛਾ, ਠੀਕ ਹੈ, ਠੀਕ ਹੈ।
ਤੇ ਰੰਗਮੰਚ ਦੇ ਵਿੱਚ ਮੈਂ 1993-94 ਤੋਂ ਲੱਗਿਆ ਹੋਇਆ।
ਹੂੰ।
ਤੇ ਉਸ ਦਰਮਿਆਨ ਮੈਂ 26 ਕਿਤਾਬਾਂ ਲਿਖੀਆਂ ਨੇ।
ਜੀ।
ਇਹਨਾਂ ਵਿੱਚੋਂ ਮੇਰੀਆਂ 8 ਕਿਤਾਬਾਂ ਛਪੀਆਂ ਹੋਈਆਂ ਨੇ। ਪਹਿਲੀ ਕਵਿਤਾ ਮੇਰੀ ਜਿਹੜੀ ਬੁੱਕ ਛਪੀ ਸੀ ਉਹ 1997 ਦੇ ਵਿੱਚ ਛਪੀ ਸੀ, ਉਦੋਂ ਮੈਂ ਪੜ੍ਹਦਾ ਸੀ ਕਾਲਜ।
ਜੀ ਜੀ ਜੀ। ਹੂੰ।
ਤੇ ਉਹ ਲਗਾਤਾਰ ਜਿਹੜਾ ਰੰਗਮੰਚ ਦੇ ਨਾਲ ਮੈਂ ਜੁੜਿਆ ਹੋਇਆ। ਤੇ ਬਾਕੀ ਤੁਸੀਂ ਜਾਣਦੇ ਹੋ ਕਿ ਆਪਾਂ 2010 ਦੇ ਵਿੱਚ ਗੁਰਸ਼ਰਨ ਭਾਜੀ, ਅਜਮੇਰ ਔਲਖ, ਮਨਜੀਤ ਔਲਖ ਤੇ ਉਹਨਾਂ ਵੱਲੋਂ ਇੱਕ ਆਪਾਂ ਨੇ ਜੋਬਨ ਓਪਨ ਏਅਰ ਥੀਏਟਰ ਜਿਹੜੀ ਜਗ੍ਹਾ ਲੈ ਕੇ ਬਣਾਇਆ ਸੀ, ਉਹਨਾਂ ਦਾ ਉਦਘਾਟਨ ਕੀਤਾ ਸੀ ਔਲਖ ਭਾਜੀ ਤੇ ਗੁਰਸ਼ਰਨ ਭਾਜੀ ਨੇ।
ਜੀ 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 ਜੀ।
ਲਗਾਤਾਰ ਅਸੀਂ ਹਰੇਕ ਮਹੀਨੇ ਉੱਥੇ ਰੰਗਮੰਚ 'ਤੇ ਪੇਸ਼ਕਾਰ ਕਰਦੇ ਹਾਂ। ਜਿਹੜੇ ਮੇਰੇ ਕੋਲ ਵਿਦਿਆਰਥੀ ਸਿੱਖਣ ਆਉਂਦੇ ਨੇ ਰੰਗਮੰਚ ਨਾਲ, ਮੇਰਾ ਜ਼ਿਆਦਾ ਜਿਹੜਾ ਫੀਲਡ ਹੈ ਉਹ ਥੀਏਟਰ ਦਾ ਰੰਗਮੰਚ ਦਾ ਹੈ ਤੇ ਨਾਟਕ ਲਿਖਣ ਦਾ ਹੈਗਾ।
ਜੀ ਜੀ। ਅੱਛਾ, ਮੈਂ ਤੁਹਾਡੀ ਗੱਲ ਕੱਟਦਾ, ਇੱਕ ਗੱਲ ਹੋਰ ਪੁੱਛਣੀ ਚਾਹੂੰਗਾ।
ਹਾਂਜੀ।
ਸੰਘਰਸ਼ਮਈ ਦੌਰ ਦੇ ਵਿੱਚੋਂ ਨਿਰਭੈ ਸਿੰਘ ਧਾਲੀਵਾਲ ਹੋਰੀ ਜਦੋਂ ਗੁਜ਼ਰਦੇ ਨੇ, ਲੰਘਦੇ ਨੇ, ਸੰਘਰਸ਼ ਕਰ ਰਹੇ ਨੇ, ਚੰਗੀ ਖਾਸੀ ਜੌਬ, ਸਰਕਾਰੀ ਨੌਕਰੀ ਤੁਹਾਡੀ, ਉਹ ਛੱਡ ਦਿੱਤੀ, ਇੰਨਾ ਪਾਗਲਪਣ ਕਿਉਂ ਹੈ?
ਹਾਂ, ਨਹੀਂ, ਕੋਈ ਵੀ ਕੰਮ ਹੈ ਉਹ ਤੁਹਾਡਾ ਜਨੂੰਨ ਨਾਲ ਹੁੰਦਾ ਹੈ ਨਾ।
ਹੂੰ।
ਮਤਲਬ ਜੇ ਤੁਸੀਂ ਕਿਸੇ ਕੰਮ ਨੂੰ, ਕਿੱਤੇ ਨੂੰ, ਤੁਸੀਂ ਕਿਸੇ ਫੀਲਡ ਦੇ ਵਿੱਚ ਹੋਈ ਹੋ, ਤੁਸੀਂ ਕਲਾ ਦੇ ਫੀਲਡ ਦੇ ਵਿੱਚ, ਕਲਾ ਦੇ ਵੱਖ-ਵੱਖ ਵੰਨਗੀਆਂ ਨੇ, ਹੈ ਨਾ, ਤੇ ਜਾਂ ਤੁਸੀਂ ਚਾਹੇ ਖੇਤੀਬਾੜੀ 'ਚੋਂ, ਚਾਹੇ ਤੁਹਾਡਾ ਹੋਰ ਕੋਈ ਵੀ ਕਿੱਤਾ ਹੈ, ਚਾਹੇ ਤੁਹਾਡੀ ਜੋਬ ਹੈ, ਹੈ ਨਾ, ਜਦ ਤੱਕ ਤੁਹਾਡਾ ਜਨੂੰਨ ਨਹੀਂ ਹੈਗਾ ਤੁਸੀਂ ਉਹਦੇ ਵਿੱਚ ਸਫਲ ਨਹੀਂ ਹੁੰਦੇ।
ਜੀ। ਜੀ ਜੀ।
ਤੇ ਜਨੂੰਨ ਹੋਣਾ ਬੜਾ ਜ਼ਰੂਰੀ ਹੈ, ਠੀਕ ਹੈ।
ਹੂੰ, ਇਹ ਵੀ ਵਧੀਆ ਗੱਲ ਆ।
ਜਿੰਨਾ ਤੁਹਾਡਾ ਜਨੂੰਨ ਹੋਊਗਾ, ਹਾਂ ਟਾਈਮ ਜ਼ਰੂਰ ਲੱਗ ਸਕਦਾ, ਪਰ ਤੁਸੀਂ ਉਹਦੇ ਵਿੱਚ ਲੱਗੇ ਰਹੋ।
ਹੂੰ। ਜੀ।
ਹੁਣ ਇਹ ਗੱਲ ਇਹ ਵੀ 1994-95 ਜਦੋਂ ਅਸੀਂ ਰਿਪੁਦਮਨ ਕਾਲਜ ਨਾਭੇ ਪੜ੍ਹਦੇ ਸੀ।
ਹੂੰ।
ਉਦੋਂ ਪਹਿਲਾਂ ਇਹ ਹੁੰਦਾ ਸੀ ਨਾ, ਜਦੋਂ ਬੰਦਾ ਇੱਕ ਉਸ ਉਮਰ 'ਚ ਹੁੰਦਾ ਹੈ ਨਾ, BA first year 'ਚ, ਵੀ ਆਪਾਂ ਬੰਬੇ ਚੱਲੀਏ।
ਬੰਬੇ ਚੱਲੀਏ।
ਹੁਣ ਉਦੋਂ ਇੰਨਾ ਨਾ ਤਾਂ ਹੁਣ ਇਹ ਆ ਵੀ ਪਰਿਵਾਰ ਨੂੰ ਪਤਾ, ਉਹ ਛੋਟੀ ਕਿਸਾਨੀ ਦੇ ਵਿੱਚੋਂ ਸੀ, ਨਾ ਇੰਨਾ ਪਤਾ ਸੀਗਾ ਵੀ ਇਹ ਕੀ ਚੀਜ਼ ਹੈ।
ਹਾਂ ਹਾਂ ਹਾਂ।
ਅਤੇ ਜਦੋਂ ਕਿਸੇ ਫੀਲਡ 'ਚ ਤੁਸੀਂ ਨਵੇਂ 'ਚ ਜਾਂਦੇ ਹੋ, ਫਿਰ ਤੁਹਾਨੂੰ ਆਪਣਾ ਸਿਰ ਆਪੇ ਗੁੰਦਣਾ ਪੈਂਦਾ, ਕੋਈ ਦੱਸਣ ਵਾਲਾ ਤਾਂ ਹੁੰਦਾ ਨਹੀਂ।
ਹੂੰ, ਬਿਲਕੁਲ।
ਕਿੱਥੇ ਜੱਦੀ ਪੁਸ਼ਤੀ ਤੁਹਾਡਾ ਕਿਸ ਕਿੱਤਾ ਹੁੰਦਾ ਹੈ ਨਾ, ਤੁਹਾਨੂੰ ਪਤਾ ਹੁੰਦਾ।
ਹਾਂ, ਕਿੱਤਾ ਹੁੰਦਾ, ਹਾਂ, ਪਤਾ ਹੁੰਦਾ ਉਹਦੇ ਬਾਰੇ।
ਅਤੇ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਇਹ ਖੇਤਰ ਸੀ ਮੇਰਾ ਨਾਟਕ ਵਾਲਾ, ਅਤੇ ਉਦੋਂ ਅਸੀਂ ਮਤਲਬ ਸੋਚਿਆ ਵੀ ਬੰਬੇ ਜਾਵਾਂਗੇ ਹੈ ਨਾ।
ਹੂੰ
ਅਤੇ ਉਹ ਚਲੋ ਕਾਲਜ ਪੜ੍ਹਦੇ, ਫੈਸਟੀਵਲ ਲੜਦੇ, ਇੱਧਰ ਪੜ੍ਹਨ ਲਿਖਣ ਕਰਕੇ ਅਸੀਂ ਨਹੀਂ ਜਾ ਸਕੇ।
ਹੂੰ ਹੂੰ ਹੂੰ।
ਸਾਨੂੰ ਉੱਧਰ ਮਤਲਬ ਗਾਈਡੈਂਸ ਨਹੀਂ ਮਿਲੀ। ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਹੁਣ ਤਾਂ ਬਹੁਤ ਫਰਕ ਹੈ, ਹੁਣ ਤੁਸੀਂ ਗੂਗਲ 'ਤੇ ਸਰਚ ਮਾਰ ਲਓ, ਉਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ।
ਹਾਂ, ਫਰਕ ਹੈ ਜੀ।
ਅਤੇ ਉਹ ਲਗਾਤਾਰ ਸੰਘਰਸ਼ ਚੱਲਦਾ ਰਿਹਾ ਸਾਡਾ। ਪਰ ਇਹ ਹੈ ਵੀ ਜਿੰਨੇ ਮੇਰੇ ਨਾਲ ਦੇ ਸੀਗੇ ਉਹ ਸਾਰੇ ਪਿਛੜ ਗਏ, ਛੱਡ ਗਏ, ਕੋਈ ਜੋਬ ਕਰਕੇ ਹੋਰ ਹੈ।
ਹੂੰ, ਛੱਡ ਗਏ।
ਮੈਂ ਚਾਹੇ ਗੌਰਮੈਂਟ ਜੋਬ ਦੇ ਵਿੱਚ 2001 ਤੋਂ ਲਗਾਤਾਰ ਮੈਂ 21 ਸਾਲ 3 ਮਹੀਨੇ ਮੈਂ ਪੜ੍ਹਾਇਆ ਹੈ ਨਾ, ਪ੍ਰਾਇਮਰੀ ਸਕੂਲ ਦੇ ਵਿੱਚ ਮੈਂ ਐਜ ਹੈੱਡ ਟੀਚਰ ਮੈਂ ਰਿਹਾ ਹੈ ਨਾ।
ਅੱਛਾ, ਠੀਕ ਹੈ।
ਅਤੇ ਉਸ ਦੇ ਦਰਮਿਆਨ ਮੈਂ ਆਪਣੀ ਜਿਹੜੀ ਅੰਦਰਲੀ ਕਲਾ ਨੂੰ ਮਰਨ ਨਹੀਂ ਦਿੱਤਾ, ਮੈਂ ਲੱਗਿਆ ਰਿਹਾ ਲਿਖਣ ਦੇ ਪੱਖੋਂ, ਰੰਗਮੰਚ ਦੇ ਨਾਟਕ ਕਰਨੇ, ਬਹੁਤ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਨਾਟਕ ਕਰੇ ਨੇ ਮੈਂ।
ਹੂੰ ਹੂੰ ਹੂੰ
ਆਂਗਣਵਾੜੀ ਡਿਪਾਰਟਮੈਂਟ ਹੋ ਗਿਆ, ਪੰਜਾਬ ਪੁਲਿਸ ਦੇ ਲੋਕ ਸੰਪਰਕ ਮੁਹਿੰਮ ਚੱਲੀ ਆ, ਉਹਦੇ ਵਿੱਚ ਵੀ ਅਸੀਂ ਬਹੁਤ ਨਾਟਕ ਕਰੇ ਨੇ।
ਹੂੰ।
ਨਸ਼ਿਆਂ 'ਤੇ ਭਰੂਣ ਹੱਤਿਆ ਨੂੰ, ਭਰੂਣ ਹੱਤਿਆ 'ਤੇ ਮੈਂ ਸਾਰੇ ਪੰਜਾਬ ਦੇ ਵਿੱਚ ਪਲੇ ਕੀਤੇ ਨੇ।
ਜੀ। ਹੂੰ ਹੂੰ।
ਪਰ ਮੈਂ ਉਹਨਾਂ ਅੰਦਰਲਾ ਜਿਹੜਾ ਕਲਾਕਾਰ ਹੈ, ਜਿਹੜਾ ਕਹਿੰਦੇ ਕੀੜਾ, ਉਹ ਨਹੀਂ ਮਰਨ ਦਿੱਤਾ, ਜਿਉਂਦਾ ਰੱਖਿਆ।
ਉਹ ਮਰ ਨਹੀਂ ਦਿੱਤਾ, ਜਿਉਂਦਾ ਰੱਖਿਆ।
ਫਿਰ ਮੇਰਾ ਮੰਨਣਾ ਇਹ ਹੈ ਵੀ ਜਦੋਂ ਤੁਹਾਡਾ ਜਿਹੜਾ ਸ਼ੌਂਕ ਆ ਉਹਨੂੰ ਮਰਨ ਨਾ ਦਿਓ, ਉਹਨੂੰ ਨਾਲ ਨਾਲ ਰੱਖੋ ਤੁਸੀਂ ਆਪਣੇ ਕਿੱਤੇ ਦੇ ਨਾਲ।
ਹੂੰ ਹੂੰ ਹੂੰ।
ਜਦੋਂ ਉਹਦੀ ਸਪੀਡ ਇੰਨੀ ਬਣ ਜਾਵੇ, ਫਿਰ ਤੁਸੀਂ ਚਾਹੇ ਉਹਨੂੰ ਆਪਣਾ ਜਿਹੜਾ ਤੁਸੀਂ ਕਿੱਤਾ ਬਣਾ ਲਓ।
ਕਿੱਤਾ ਪ੍ਰੋਫੈਸ਼ਨਲ ਚ, ਹਾਂ
ਬਸ ਇਸ ਕਰਕੇ ਫਿਰ ਮੈਂ ਉਹਨੂੰ ਕਿਹਾ ਵੀ ਨਹੀਂ, ਹੁਣ ਬਹੁਤ ਹੈ, ਹੁਣ ਪੈਨਸ਼ਨ ਲੱਗ ਜੂਗੀ, ਰਿਟਾਇਰਮੈਂਟ ਤੋਂ ਬਹੁਤ ਹੋ ਗਏ 20-21 ਸਾਲ।
ਹਾਂ।
ਫਿਰ ਮੈਂ ਪ੍ਰੀ ਮੈਚੁਰ ਜਿਹੜੀ 31 ਮਾਰਚ 2023 ਨੂੰ ਮੈਂ ਜੋਬ ਛੱਡਤੀ।
ਹੂੰ
ਲੱਖ ਰੁਪਏ ਮਹੀਨਾ ਤਨਖਾਹ ਸੀ, ਮੈਡਮ ਦੀ ਵੀ ਇੰਨੀ ਸੀ, ਅਸੀਂ ਦੋਨਾਂ ਨੇ ਛੱਡ ਕੇ ਫਿਰ ਇੱਕ ਪਾਸੇ ਹੀ ਕਰ ਲਿਆ ਵੀ ਹੁਣ ਯਾਰ ਹੁਣ ਇੱਧਰ ਕਰਦੇ ਹਾਂ ਆਪਾਂ, ਅਤੇ ਹੁਣ ਇੱਕ ਪਾਸੇ ਹੋਣਾ ਚਾਹੀਦਾ ਬੰਦਾ।
ਹੂੰ। ਆਪਾਂ ਕਲਾਕਾਰੀ ਦੀ ਗੱਲ ਕਰਦੇ ਹਾਂ ਹਨਾ, ਜਦੋਂ ਸੰਘਰਸ਼ਮਈ ਦੌਰ ਹਰ ਇੱਕ ਇਨਸਾਨ ਦਾ ਹੁੰਦਾ, ਕਿਉਂਕਿ ਸਾਡਾ ਜੇ ਪੱਤਰਕਾਰੀ ਖੇਤਰ ਦੇ ਵਿੱਚ ਆਈਏ, ਉਹ ਵੀ ਸਾਡਾ ਸਟਰਗਲ ਰਿਹਾ, ਸੰਘਰਸ਼ ਰਿਹਾ, ਤਾਂ ਜਾ ਕੇ ਇੱਥੇ ਅਸੀਂ ਇਸ ਲੈਵਲ 'ਤੇ ਕੰਮ ਕਰਿਆ।
ਹਾਂਜੀ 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 ਹਾਂਜੀ
ਫਿਲਹਾਲ ਜਿਹੜਾ ਸੰਘਰਸ਼ ਹੈ ਉਹ ਹਮੇਸ਼ਾ ਜਾਰੀ ਰਹਿੰਦਾ।
ਹਾਂਜੀ ਹਾਂਜੀ।
ਅਤੇ ਜਿਹੜੀ ਕਲਾਕਾਰੀ ਹੈ, ਕਲਾਕਾਰੀ ਫਿਰ ਔਖੀ ਹੈ ਜਾਂ ਸੌਖੀ ਹੈ, ਇਹ ਵੀ ਮੈਂ ਚਾਹੁੰਦਾ ਸਾਡੇ ਜਿਹੜੇ ਦਰਸ਼ਕ ਨੇ ਇਹ ਤਜਰਬਾ ਥੋੜ੍ਹਾ ਜਿਹਾ ਸਾਂਝਾ ਹੋ ਜਾਵੇ ਉਹਨਾਂ ਨਾਲ, ਤਾਂ ਮੇਰੇ ਖਿਆਲ 'ਚ ਵਧੀਆ ਰਹੂਗੀ ਗੱਲ ਇਹ ਵੀ।
ਨਹੀਂ ਦੇਖੋ, ਕੰਮ ਜਿਹੜਾ ਕੋਈ ਵੀ ਨਹੀਂ, ਕੋਈ ਕੰਮ ਸੌਖਾ ਨਹੀਂ ਹੈਗਾ ਜੇ ਆਪਾਂ ਕਹੀਏ ਨਾ।
ਹੂੰ। ਜੀ।
ਹੁਣ ਤੁਹਾਡੇ ਵਾਲਾ ਕੰਮ ਹੈ, ਇਹ ਵੀ ਬੜਾ ਔਖਾ ਹੈ, ਸੈਟਅਪ ਲਾਉਣਾ, ਸਾਰਾ ਕੁਛ ਕਰਨਾ।
ਹਾਂ,
ਹੁਣ ਤੁਸੀਂ ਦੇਖੋ ਵੀ ਕਿਸਾਨ ਜਦੋਂ ਸਬਜ਼ੀਆਂ ਬੀਜਦਾ ਹੈ, ਫਸਲ ਬੀਜਦਾ, ਉਹ 6 ਮਹੀਨੇ ਵੇਟ ਕਰਦਾ।
ਵੇਟ ਕਰਦਾ ਹੈ।
6 ਮਹੀਨੇ ਤੋਂ ਬਾਅਦ ਹੁਣ ਆਪਾਂ ਕਹਿੰਦੇ ਵੀ ਚਲੋ ਸਬਜ਼ੀ ਬਣਾਉਣੀ, ਹਰੀਆਂ ਮਿਰਚਾਂ ਕੱਟ ਲਓ। ਹੁਣ ਹਰੀ ਮਿਰਚਾਂ ਐਂ ਥੋੜ੍ਹੀ ਹੋ ਜਾਂਦੀ ਆ, ਉਹਨੂੰ ਟਾਈਮ ਲੱਗਦਾ ਸਬਜ਼ੀਆਂ ਨੂੰ।
ਸਹੀ ਹੈ, ਟਾਈਮ ਲੱਗਦਾ ਹੈ।
ਆਪਾਂ ਖੇਤੀਬਾੜੀ ਕਰਦੇ ਰਹੇ ਹਾਂ, ਉਹ ਵੀ ਇੱਕ ਮਿਹਨਤ ਹੈ, ਉਹ ਤੁਹਾਡੀ ਮਿਹਨਤ ਪੱਲੇ ਪੈਂਦੀ ਆ, ਉਹਨੂੰ ਵੀ ਇੱਕ ਟਾਈਮ ਚਾਹੀਦਾ ਹੈ ਨਾ।
ਰਾਈਟ ਰਾਈਟ ਜੀ। ਹੂੰ ਹੂੰ
ਅਤੇ ਜਿੰਨਾ ਤੁਸੀਂ ਟਾਈਮ ਦਿਓਗੇ, ਇਹ ਇਸ ਕਰਕੇ ਵੀ ਜਿੰਨੀ ਤੁਸੀਂ ਮਿਹਨਤ ਦਿਓਗੇ, ਟਾਈਮ ਦਿਓਗੇ, ਤੁਹਾਡਾ ਉਹ ਜਿਹਾ ਜਿਹੜਾ ਜਿਹੜਾ ਤੁਹਾਡਾ ਫਿਊਚਰ ਹੋਊਗਾ, ਉਹਦਾ ਹੀ ਤੁਹਾਡਾ ਉਹਦਾ ਜਿਹੜੇ ਰਿਜ਼ਲਟ ਨਿਕਲਣਗੇ।
ਹੂੰ। ਅੱਛਾ, ਇੱਕ ਸ਼ੁਰੂਆਤੀ ਦੌਰ 'ਚ ਆਪਾਂ ਗੱਲ ਕਰ ਰਹੇ ਸੀ ਕਿਤਾਬਾਂ ਦੀ, ਲੇਖਕ ਵਧੀਆ ਹੋ ਤੁਸੀਂ, ਕਿਹੋ ਜਿਹਾ ਜੋਨਰ ਰਿਹਾ ਤੁਹਾਡਾ, ਕਿਹੋ ਜਿਹੀਆਂ ਲਿਖਤਾਂ ਨੇ, ਕਿਹੋ ਜਿਹੀਆਂ ਕਿਤਾਬਾਂ ਨੇ ਜਿਹੜੀਆਂ ਤੁਹਾਡੀਆਂ ਛਪ ਕੇ ਮਾਰਕੀਟ ਵਿੱਚ ਆਈਆਂ ਨੇ?
ਹਾਂਜੀ। ਹੂੰ।
ਮੈਂ 1997 ਚ ਮੇਰੀ ਪਹਿਲੀ ਜਿਹੜੀ ਕਵਿਤਾ ਦੀ, ਕਿਉਂਕਿ ਜਦੋਂ ਤੁਸੀਂ ਇੱਕ ਜੋਬਨ ਰੁੱਤੇ ਹੁੰਦੇ ਹੋ ਨਾ, ਜਿਹਨੂੰ ਕਹਿੰਦੇ ਹੁੰਦੇ ਤੁਹਾਡੇ ਜਵਾਨੀ ਆਈ ਹੁੰਦੀ ਹੈ, ਉਦੋਂ ਤੁਹਾਡੇ ਸੁਪਨੇ ਵੀ ਬੜੇ ਹੈ ਨਾ ਰੋਮਾਂਟਿਕ ਹੈ ਨਾ, ਰੋਮਾਂਸ ਹੁੰਦਾ ਤੁਹਾਡੇ 'ਚ ਹਰੇਕ 'ਚ ਹੈ ਨਾ, ਹਰੇਕ ਮਨੁੱਖ ਦੀ ਪ੍ਰਵਿਰਤੀ ਹੈ ਇਹ।
ਹੂੰ ਹਾਂ, ਅਜੀਬ ਜੇ ਰੋਮਾਂਟਿਕ, ਹਾਂ, ਹਰੇਕ 'ਚ ਹੁੰਦਾ ਉਹ।
ਤਾਂ ਉਦੋਂ ਫਿਰ ਮੈਂ ਕਵਿਤਾ ਲਿਖਦਾ ਸੀ। ਅਸਲ ਵਿੱਚ ਕੋਈ ਵੀ ਰਾਈਟਰ ਸਭ ਤੋਂ ਪਹਿਲਾਂ ਕਵਿਤਾ ਲਿਖਣ ਲੱਗਦਾ ਹੁੰਦਾ, ਫਿਰ ਉਸ ਤੋਂ ਬਾਅਦ ਉਹਦੀਆਂ ਵੰਨਗੀਆਂ ਚੇਂਜ ਹੋ ਜਾਂਦੀਆਂ ਨੇ।
ਹੂੰ ਹੂੰ ਕਿਤੇ ਇਹ ਤਾਂ ਨਹੀਂ ਸੀ ਵੀ ਉਹ ਸੈਡ ਸੈਡ ਦੇ ਰੂਪ ਚ ਆਏ ਹੋਵੇ, ਪਿਆਰ ਹੋਇਆ ਹੋਵੇ, ਦਿਲ ਟੁੱਟ?
ਨਹੀਂ ਨਹੀਂ ਨਹੀਂ, ਉਹ ਨਹੀਂ ਸੀਗਾ, ਕਾਲਪਨਿਕ ਸੀ, ਹੈ ਨਾ।
ਅੱਛਾ, ਕਾਲਪਨਿਕ ਸੀ।
ਅਤੇ ਫਿਰ ਉਹ ਅਧੂਰੀ ਤਸਵੀਰ ਮੇਰੀ ਜਿਹੜੀ ਬੁੱਕ ਉਹ ਛਪੀ ਸੀ।
ਹਾਂ,
ਅਤੇ ਉਸ ਤੋਂ ਬਾਅਦ ਫਿਰ ਜਦੋਂ ਤੁਹਾਡੀ ਪਹਿਲੀ ਬੁੱਕ ਛਪ ਜਾਂਦੀ ਹੈ ਰਾਈਟਰ ਦੀ, ਫਿਰ ਉਹਨੂੰ ਇੱਕ ਨਾ ਆਕਸੀਜਨ ਮਿਲ ਜਾਂਦੀ, ਇੱਕ ਹੌਸਲਾ ਮਿਲ ਜਾਂਦਾ, ਫਿਰ ਹੋਰ ਲਿਖਦਾ।
ਹੌਸਲਾ ਮਿਲ ਜਾਂਦਾ। ਹੂੰ
ਫਿਰ ਮੈਂ ਫੀਲਡ ਜਿਹੜਾ ਆਪਣਾ, ਮੇਰੇ ਪੰਡਤ ਜੀ ਭੂਸ਼ਣ ਪ੍ਰਭਾਕਰ ਜੀ ਨਾਭੇ ਤੋਂ, ਉਹ ਮੇਰੇ ਗੁਰੂ ਰਹੇ।
ਹੂੰ
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੈਂ ਨਾਟਕ ਲਿਖਣਾ ਚਾਹੁੰਦਾ। ਫਿਰ ਹੌਲੀ ਹੌਲੀ ਉਹਨਾਂ ਨੇ ਸਾਨੂੰ ਜਿਹੜੀਆਂ ਟੈਕਨੀਕਲ ਚੀਜ਼ਾਂ, ਕਿਵੇਂ ਲਿਖਣਾ ਆਪਾਂ ਨੇ, ਹੈ ਨਾ, ਜਿਵੇਂ ਫਿਲਮ ਵਾਲਾ ਸੀਨ, ਕਿੱਥੇ ਇੰਟਰਵਲ ਹੁੰਦਾ, ਕਿੱਥੇ ਤੁਸੀਂ ਐਂਡ ਹੈ, ਕਿਹੜੇ ਵਿਸ਼ੇ ਨੂੰ ਤੁਸੀਂ ਕਿਸ ਤਰ੍ਹਾਂ ਲਿਖਣਾ।
ਹਾਂਜੀ, ਜੀ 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 ਜੀ।
ਉਹਦੇ ਵਿੱਚ ਫਿਰ ਮੇਰਾ ਫੀਮੇਲ ਫੀਟੀਸਾਈਡ 'ਤੇ, ਭਰੂਣ ਹੱਤਿਆ ਅਤੇ ਨਸ਼ਿਆਂ 'ਤੇ, ਅਤੇ ਨਾਲ ਨਾਲ ਮੈਂ ਇਨਕਲਾਬੀ ਜਿਹੜੇ ਨਾਟਕ ਨੇ, ਨੁੱਕੜ ਨਾਟਕ, ਉਹ ਬਹੁਤ ਲਿਖੇ ਨੇ।
ਹੂੰ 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 ਅੱਛਾ, ਗੱਲ ਕਰਦੇ ਹਾਂ ਜੱਟ ਪਰਿਵਾਰ, ਕਿਸਾਨ ਪਰਿਵਾਰ ਦੇ ਵਿੱਚੋਂ ਇਹ ਕਿੱਤਾ ਚੁਣਨਾ, ਕਿਉਂਕਿ ਉਹਨਾਂ ਸਮੇਂ 'ਚ ਬਹੁਤ ਘੱਟ ਲੋਕ ਇਸ ਫੀਲਡ ਦੇ ਵਿੱਚ ਆਉਂਦੇ ਸੀ, ਹੈ ਨਾ? ਤੇ ਤੁਸੀਂ ਤਾਂ ਅਨੋਖਾ ਜਿਹਾ ਇਹ ਕਾਰੋਬਾਰ ਕਹਿ ਦਈਏ, ਕਿਉਂਕਿ ਕਾਰੋਬਾਰ ਬਾਅਦ 'ਚ ਬਣਦਾ, ਪਹਿਲਾਂ ਸ਼ੌਕ ਨੂੰ ਪਾਲਿਆ।
ਹਾਂਜੀ ਹਾਂਜੀ
ਤੇ ਬਾਪੂ ਜੀ ਦਾ ਫਿਰ ਵਿਰੋਧ ਕੀ ਸੀ, ਕਿਵੇਂ ਝਿੜਕਾਂ ਪਈਆਂ ਬਾਪੂ ਜੀ ਹੁਣਾਂ ਤੋਂ ਇਹ?
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਮੇਰੇ ਫਾਦਰ ਸਾਹਿਬ ਸਰਦਾਰ ਹਰੀ ਸਿੰਘ ਜਥੇਦਾਰ, ਉਹ ਕੀ ਹੈ ਵੀ ਮੇਰੀ ਸੁਰਤ ਤੋਂ ਪਹਿਲਾਂ ਨਾ ਉਹ ਗੁਰਸ਼ਰਨ ਭਾਈ ਦੇ ਨਾਟਕ ਕਰਾਉਂਦੇ ਪਿੰਡਾਂ ਦੇ ਵਿੱਚ, ਉਹ ਮੈਨੇਜਮੈਂਟ ਕਰਦੇ ਸੀ, ਪ੍ਰਬੰਧ ਕਰਦੇ ਹੁੰਦੇ ਸੀਗੇ ਉਹ।
ਜੀ। ਅੱਛਾ ਜੀ।
ਉਦੋਂ ਡਰਾਮੇ ਹੁੰਦੇ ਸੀ, ਰੂਪ ਬਸੰਤ ਤੁਸੀਂ ਸੁਣਿਆ ਹੋਣਾ ਪੁਰਾਣੇ।
ਡਰਾਮੇ ਪਿੰਡਾਂ 'ਚ, ਹਾਂ ਹਾਂ, ਸੱਥਾਂ 'ਚ ਹੁੰਦੇ ਸੀ ਰਾਤੀਆਂ ਨੂੰ।
ਹਾਂ, ਉਹ ਅਸੀਂ ਛੋਟੇ ਛੋਟੇ ਹੁੰਦੇ ਸੀ, ਮਤਲਬ ਉਦੋਂ ਹੁੰਦੇ ਹੁੰਦੇ ਸੀਗੇ, ਮਤਲਬ ਨਾਟਕ ਉਹਦਾ ਹੀ ਰੂਪ ਹੈ, ਹਨਾ, ਕਿਉਂਕਿ ਪਹਿਲਾਂ ਆਪਾਂ ਰਾਸ ਲੀਲਾ ਉਹ ਜਿਹੜਾ ਉਹ ਕਹਿੰਦੇ ਹੈ ਨਾ, ਡਰਾਮੇ ਕਹਿੰਦੇ ਹੁੰਦੇ ਸੀਗੇ।
ਚੇਟਕ ਲੱਗ ਗਈ ਉਦੋਂ। ਹੂੰ ਜੀ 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 ਜੀ। ਹੂੰ
ਫਿਰ ਉਦੋਂ ਡਰਾਮੇ ਤੋਂ ਬਾਅਦ ਜਿਹੜਾ ਮਾਡਰਨ ਸ਼ਬਦ ਨਾਟਕ ਆ ਗਿਆ, ਹੈ ਨਾ, ਉਹ ਆਪਾਂ ਇਸ ਤਰ੍ਹਾਂ।
ਹੂੰ
ਉਹ ਸਾਡੇ ਘਰੇ ਮਤਲਬ ਇਸ ਤਰ੍ਹਾਂ ਦਾ ਮਾਹੌਲ ਸੀਗਾ, ਮਤਲਬ ਪ੍ਰਬੰਧ ਕਰਨਾ ਜਾਂ ਹੋਰ ਅਸੀਂ ਦੇਖਦੇ ਹੁੰਦੇ ਸੀ, ਕਲਚਰ ਐਕਟੀਵਿਟੀਆਂ ਫਾਦਰ ਸਾਹਿਬ ਕਰਾਉਂਦੇ ਹੁੰਦੇ ਸੀ।
ਹੂੰ
ਜਦੋਂ ਮੈਂ ਛੋਟਾ ਸੀ, ਆਪਾਂ ਕਹਿੰਦੇ ਘਰ ਦਾ ਮਾਹੌਲ ਕਿਵੇਂ ਪ੍ਰਭਾਵਿਤ ਕਰਦਾ ਤੁਹਾਨੂੰ, ਹੈ ਨਾ।
ਹੂੰ
ਸਾਡੇ ਘਰੇ ਲਿਟਰੇਚਰ ਪਿਆ ਹੁੰਦਾ ਸੀਗਾ, ਜਿਵੇਂ ਸਤਿਗੁਰ ਦੀਆਂ ਚਿੱਠੀਆਂ, ਪੁਰਾਣਾ ਲਿਟਰੇਚਰ।
ਹੂੰ
ਸੰਤ ਮਸਕੀਨ ਨੂੰ ਅਸੀਂ ਅੱਜ ਤੋਂ ਮਤਲਬ 7-8 ਸਾਲ ਪਹਿਲਾਂ ਦੇਖਣ ਤੇ ਸੁਣਨ ਲੱਗੇ ਹਾਂ।
ਅੱਛਾ ਜੀ।
ਮੈਨੂੰ ਲੱਗਦਾ ਵੀ ਮੈਂ ਉਦੋਂ 5ਵੀਂ 6ਵੀਂ ਕਲਾਸ ਦੇ ਵਿੱਚ ਹੋਊਂਗਾ, ਉਦੋਂ ਮੈਂ ਸੰਤ ਮਸਕੀਨ ਨੂੰ ਪੜ੍ਹਿਆ ਹੋਇਆ।
ਅੱਛਾ।
ਸਾਡੇ ਰਸਾਲਾ ਆਉਂਦਾ ਹੁੰਦਾ ਸੀ, ਕਾਫੀ ਰਸਾਲੇ ਆਉਂਦੇ ਸੀਗੇ, ਉਹ ਰਸਾਲੇ ਦੇ ਵਿੱਚ ਪੱਕੀ ਇੱਕ ਲੜੀ ਉਹ ਛਪਦੀ ਹੁੰਦੀ ਸੀ, ਹੈ ਨਾ।
ਹੂੰ ਹੂੰ ਹੂੰ
ਉਦੋਂ ਸੰਤ ਮਸਕੀਨ ਦੀ ਫੋਟੋ ਵੀ ਲੱਗਦੀ ਹੁੰਦੀ ਸੀ ਅਤੇ ਉਦੋਂ ਮੈਂ ਉਹਨਾਂ ਨੂੰ ਪੜ੍ਹਦਾ ਸੀਗਾ।
ਹੂੰ ਹੂੰ
ਅਤੇ ਉਦੋਂ ਤੋਂ ਮਤਲਬ ਲਾ ਲਓ ਵੀ ਤੁਸੀਂ ਹੁਣ ਤੱਕ ਉਹ ਫਿਰ ਜਦੋਂ ਲਿਖਣ ਪੜ੍ਹਨ ਲੱਗ ਗਏ, ਹੌਲੀ ਹੌਲੀ ਉਹ ਲਿਟਰੇਚਰ ਨਾਲ ਆਪਣੇ ਆਪ ਅਸਿੱਧੇ ਤੌਰ 'ਤੇ ਅਸੀਂ ਜੁੜ ਜਾਂਦੇ ਹਾਂ। ਕਈ ਵਾਰ ਉਹ ਜਿਹੜਾ ਵਾਤਾਵਰਨ ਹੁੰਦਾ ਤੁਹਾਨੂੰ ਸਿੱਧਾ ਪ੍ਰਭਾਵਿਤ ਨਹੀਂ ਕਰਦਾ, ਚਾਹੇ ਉਹ ਚੰਗਾ ਮਾੜਾ, ਪਰ ਤੁਹਾਨੂੰ ਅਸਿੱਧੇ ਢੰਗ ਨਾਲ ਪ੍ਰਭਾਵਿਤ ਜ਼ਰੂਰ ਕਰਦਾ।
ਹਾਂ, ਬਿਲਕੁਲ। ਹੂੰ
ਚਾਹੇ ਤੁਹਾਡਾ ਦੋਸਤ ਹੈ, ਚਾਹੇ ਇਨਵਾਇਰਮੈਂਟ ਹੈ, ਚਾਹੇ ਘਰ ਦਾ ਮਾਹੌਲ ਹੈ, ਚਾਹੇ ਤੁਹਾਡਾ ਕੁਲੀਗ ਨੇ ਤੁਹਾਡੇ, ਉਹ ਤੁਹਾਨੂੰ ਪ੍ਰਭਾਵਿਤ ਜ਼ਰੂਰ ਕਰਦਾ, ਕੁਛ ਪਰਸੈਂਟ ਜਿੰਨਾ ਤੁਸੀਂ ਪ੍ਰਭਾਵ ਪਾ ਸਕਦੇ ਹੋ।
ਜੀ। ਹੂੰ
ਉਹ ਸਾਹਿਤ ਜਿਹੜਾ ਸਾਡੇ ਘਰੇ ਪਿਆ ਹੁੰਦਾ ਸੀ ਜਾਂ ਅਖਬਾਰ ਸਾਡੇ ਆਉਂਦੇ ਸੀਗੇ, ਹੈ ਨਾ, ਇਹ ਪੰਜਾਬੀ ਟ੍ਰਿਬਿਊਨ ਆਉਂਦਾ ਰਿਹਾ, ਅਜੀਤ ਆਉਂਦਾ ਰਿਹਾ, ਠੀਕ ਹੈ, ਕਾਫੀ ਰਸਾਲੇ ਆਉਂਦੇ ਰਹੇ ਨੇ, ਫਾਦਰ ਸਾਹਿਬ ਪੜ੍ਹਦੇ ਹੁੰਦੇ ਸੀ।
ਆਉਂਦੇ ਸੀ ਜੀ। ਜੀ।
ਉਹ ਪੜ੍ਹਨ ਪੁੜ੍ਹਨ ਕਰਕੇ ਵੀ ਥੋੜ੍ਹਾ ਬਹੁਤ ਮੈਨੂੰ ਇਹ ਜਿਹੜਾ ਝੁਕਾਅ ਹੋ ਗਿਆ।
ਲਗਾਅ ਹੋਇਆ, ਝੁਕਾਅ ਹੋਇਆ ਉਧਰ।
ਹਾਂ,
ਰਾਜ ਧਾਲੀਵਾਲ ਦਾ ਵੀ ਆਪਾਂ ਜ਼ਿਕਰ ਕਰ ਲਈਏ, ਉਹ ਕਿਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਤੇ ਫਿਲਮਾਂ ਦੇ ਵਿੱਚ ਤੁਸੀਂ ਫਿਰ ਇਕੱਠਿਆਂ ਸਫ਼ਰ ਸ਼ੁਰੂ ਕਰਦੇ ਹੋ, ਕਿਵੇਂ ਸਬੱਬ ਬਣਦਾ ਤੁਹਾਡੀ ਮੁਲਾਕਾਤ ਦਾ?
ਹਾਂ ਹਾਂਜੀ ਹਾਂਜੀ ਹਾਂਜੀ। ਮੁਲਾਕਾਤ ਦਾ ਸਬੱਬ ਤੁਸੀਂ ਪਤਾ ਹੀ ਹੈ, ਸੋਸ਼ਲ ਮੀਡੀਆ ਤੁਹਾਨੂੰ ਪਤਾ ਹੀ ਹੈ।
<laughs>
ਮੈਂ 96 98 ਮੈਂ ਜਦੋਂ ਪੜ੍ਹਦਾ ਸੀ, ਰਿਪੁਦਮਨ ਕਾਲਜ ਨਾਭੇ 'ਚ ਪੜ੍ਹਦਾ ਸੀ, ਉਹ ਸਾਡੇ ਜੂਨੀਅਰ ਸੀ, ਮੈਂ ETT ਕਰਦਾ ਸੀ, ਕੋਰਸ ਕਰਿਆ, ਉਹ ਮੇਰੇ ਜੂਨੀਅਰ ਸੀ।
ਜੀ ਜੀ। ਓਕੇ ਜੀ।
ਉੱਦਾਂ ਜਾਣ ਪਛਾਣ ਹੋ ਗਈ ਇਹਨਾਂ ਦੇ ਇੱਕ ਰਿਸ਼ਤੇਦਾਰੀ ਚੋਂ, ਮੇਰੇ ਮਿੱਤਰ ਸੀ, ਉਹਨਾਂ ਦੀ ਡੈਥ ਹੋ ਗਈ, ਸਵਰਗਵਾਸੀ ਅਮਨਦੀਪ ਸਿੰਘ ਬਾਦਲ, ਅਤੇ ਅਸੀਂ ਇਕੱਠੇ ਹੀ ਰਹੇ ਹਾਂ ਬਹੁਤ ਚਿਰ।
ਜੀ। ਠੀਕ ਹੈ।
ਉਹ ਅਤੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀ, ਹੈ ਨਾ।
ਹੂੰ ਹੂੰ
ਅਤੇ ਉੱਦਾਂ ਉਹਨਾਂ ਨੇ ਮਤਲਬ ਇਹ ਆ ਵੀ ਜਾਣ ਪਛਾਣ ਹੋ ਗਈ ਥੋੜ੍ਹੀ ਜਿਹੀ, ਉਹ ਜਾਣ ਪਛਾਣ ਫਿਰ ਦੋਸਤੀ 'ਚ ਬਦਲ ਗਈ ਅੱਗੇ, ਉਹ ਰਿਸ਼ਤੇਦਾਰੀ ਉਹ ਨਿਕਲ ਆਈ ਦੂਰ ਨੇੜਿਓਂ, ਇਸ ਤਰ੍ਹਾਂ ਇਹ ਜਿਹੜਾ ਰਿਸ਼ਤੇ ਦਾ ਸੰਬੰਧ ਬਣ ਗਿਆ।
ਹੂੰ। ਹਾਂ।
ਪਰ ਉਹ ਵਿਆਹ ਤੋਂ ਬਾਅਦ ਲੱਗੇ ਨੇ ਕਰਨ, ਉਹ ਵਿਆਹ ਤੋਂ ਬਾਅਦ, ਕਿਉਂਕਿ ਮੈਂ ਥੀਏਟਰ ਪਹਿਲਾਂ ਹੀ ਕਰਦਾ ਸੀਗਾ, ਸਕੂਲ ਕਾਲਜ ਟਾਈਮ ਤੋਂ ਲੱਗਿਆ ਸੀਗਾ, ਅਤੇ ਬਾਅਦ ਦੇ ਵਿੱਚ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਧਰ ਸਾਡਾ ਸਾਥ ਦਿਓ।
ਠੀਕ ਹੈ। ਹਾਂ। ਠੀਕ ਹੈ। ਹੂੰ। ਅੱਛਾ, ਤੁਹਾਨੂੰ ਤਕਰੀਬਨ 28 29 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਤੇ ਅਜੇ ਵੀ ਤੁਸੀਂ ਮੰਨਦੇ ਹੋ ਮੈਂ ਸੰਘਰਸ਼ ਦੀ ਦੌੜ ਦੇ ਵਿੱਚ ਹੈਗਾ, ਤੇ ਕਿਵੇਂ ਦਾ ਲੰਘਿਆ ਫਿਰ ਉਹ ਸਾਰਾ ਸਮਾਂ?
ਹਾਂਜੀ ਹਾਂ। ਨਹੀਂ, ਅਸਲ ਮੇ ਮਨੁੱਖ ਤਾਂ ਹਮੇਸ਼ਾ ਹੀ ਸੰਘਰਸ਼ ਦੇ ਵਿੱਚ ਰਿਹਾ ਹੈ ਨਾ।
ਹਾਂ।
ਭੋਜਨ ਤੋਂ ਲੈ ਕੇ ਰਹਿਣਾ, ਖਾਣਾ, ਸੱਭਿਆਚਾਰ, ਸਾਰਾ ਕੁਛ ਆ ਗਿਆ।
ਹੂੰ
ਜਿੰਨਾ ਚਿਰ ਤੁਸੀਂ ਸੰਘਰਸ਼ ਦੇ ਵਿੱਚ ਰਹੋਗੇ ਤਾਂ ਉਹਦਾ ਇੱਕ ਸਵਾਦ ਵੀ ਵੱਖਰਾ, ਚਾਹੇ ਉਹ ਔਖਾ ਹੋ ਜਾਂਦਾ ਸੰਘਰਸ਼ ਜਾਂ ਮਿਹਨਤ ਵੀ ਆਪਾਂ ਕਹਿ ਸਕਦੇ ਹਾਂ ਉਹਨੂੰ, ਅਤੇ ਪਰ ਉਹਦੇ ਉਹੋ ਜਿਹੇ ਸਿੱਟੇ ਆਉਣਗੇ।
ਹੂੰ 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 ਹੂੰ। ਜੀ ਜੀ।
ਜੇ ਤੁਸੀਂ ਇਹ ਸੰਘਰਸ਼ ਕਰਨਾ ਛੱਡ ਦੋਗੇ, ਉਹ ਤੁਹਾਨੂੰ ਕਰਨਾ ਹੀ ਪੈਣਾ।
ਹੂੰ
ਦੇਖੋ, ਕਿਸੇ ਵੀ ਤੁਸੀਂ ਪਲੇਟਫਾਰਮ 'ਤੇ ਜਾਓ, ਕਿਸੇ ਫੀਲਡ 'ਚ ਜਾਓ, ਉਹ ਤੁਹਾਨੂੰ ਕਰਨਾ ਹੀ ਪੈਣਾ, ਠੀਕ ਹੈ।
ਹੂੰ।
ਜੇ ਸ਼ਾਰਟਕੱਟ ਜਾਓਗੇ ਤੁਸੀਂ, ਕਿਸੇ ਫੀਲਡ 'ਚ ਜਾਓਗੇ, ਚਾਹੇ ਫਿਲਮਾਂ 'ਚ ਜਾਂਦੇ ਹੋ, ਚਾਹੇ ਤੁਸੀਂ ਗੀਤਕਾਰੀ ਜਾਂਦੇ ਹੋ, ਸਿੰਗਿੰਗ ਹੈ, ਕੋਈ ਵੀ ਫੀਲਡ ਹੈਗਾ, ਉਹ ਫਿਰ ਸ਼ਾਰਟਕੱਟ ਹੀ ਆਓਗੇ।
ਜੀ ਜੀ
ਅਤੇ ਮੇਰਾ ਇਹ ਲੰਮਾ ਰਸਤਾ ਰਿਹਾ ਅਤੇ ਮੈਨੂੰ ਲੱਗਦਾ ਵੀ ਜੇ ਹੁਣ ਮੈਂ 30 ਸਾਲ ਰੰਗਮੰਚ ਦੇ ਵਿੱਚ ਦਿੱਤੇ ਨੇ, ਅਤੇ ਮੈਂ ਜੇ ਫਿਲਮਾਂ ਦੇ ਵਿੱਚ, ਕਿਉਂਕਿ ਸਾਨੂੰ ਅਪਡੇਟ ਪੁਰਾਣੇ ਜਿਹੜੇ ਜਿੰਨੇ ਹੋਰ ਵੀ ਸਾਤੋਂ ਵੀ ਪੁਰਾਣੇ ਨੇ, ਉਹਨਾਂ ਕਲਾਕਾਰਾਂ ਨੂੰ ਹਰੇਕ ਫੀਲਡ ਦੇ ਨੂੰ ਅਪਡੇਟ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਅਤੇ ਮੈਨੂੰ ਹੁਣ ਇਹ ਸੀ ਵੀ ਇੱਕ ਸਾਡੇ ਪੈਰਾਂ ਦੇ ਵਿੱਚ ਇੱਕ ਜੰਜੀਰ ਪਾਈ ਤੇ ਵੀ ਨਹੀਂ ਤੁਸੀਂ ਇਹ <laughs> ਵੀ ਇੰਨਾ ਹੀ ਕਰਨਾ ਤੁਸੀਂ ਨੇ ਨਾ, ਉਦੋਂ ਟਾਈਮ ਨਹੀਂ ਸੀ ਬਚਦਾ।
ਹਾਂ, ਥੀਏਟਰ ਜੀ। ਹਾਂ ਹਾਂ ਹਾਂ।
ਰੰਗਮੰਚ ਲਈ ਤਾਂ ਟਾਈਮ ਹੁੰਦਾ ਸੀਗਾ, ਕਿਉਂਕਿ 2-3 ਵਜੇ ਤੋਂ ਬਾਅਦ ਤੁਸੀਂ ਆਰਾਮ ਨਾਲ ਕਰ ਸਕਦੇ ਹੋ, 7-8 ਵਜੇ ਤੱਕ ਰਿਹਰਸਲ ਕਰ ਸਕਦੇ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਪਰ ਫਿਲਮਾਂ ਨੂੰ ਟਾਈਮ ਨਹੀਂ ਸੀ ਹੁੰਦਾ। ਹਾਂ
ਅਤੇ ਫਿਰ ਮੈਨੂੰ ਲੱਗਿਆ ਕਿ ਵੀ ਨਹੀਂ, ਵੀ ਸਾਰੇ ਹੁਣ ਮੇਰੇ ਆਲੇ ਦੁਆਲੇ ਜਿੰਨੇ ਵੀ ਸੀਗੇ ਦੋਸਤ ਮਿੱਤਰ, ਅਤੇ ਉਹਨਾਂ ਨੂੰ ਲੱਗਿਆ ਵੀ ਤੁਸੀਂ ਹੁਣ ਛੱਡ ਦਿਓ ਜੀ ਖਹਿੜਾ, ਛੱਡ ਦਿਓ ਹੁਣ ਖਹਿੜਾ। ਅਤੇ ਫਿਰ ਮੈਨੂੰ ਲੱਗਿਆ ਕਿ ਮੈਨੂੰ ਹੁਣ ਇਸ ਫੀਲਡ ਦੇ ਵਿੱਚ ਵੀ ਕੰਮ ਕਰਨਾ ਚਾਹੀਦਾ।
ਜੀ। ਤੇ ਆਪਾਂ ਚੱਲਦੇ ਚੱਲਦੇ ਇੱਕ ਗੱਲ ਹੋਰ ਸਾਂਝੀ ਕਰ ਲਈਏ ਸਾਡੇ ਦਰਸ਼ਕਾਂ ਦੇ ਨਾਲ ਕਿ ਜਿਹੜੀ ਤੁਹਾਡੀ ਇੱਕ ਫਿਲਮ ਆਈ ਆ ਹੁਣੀ ਰੌਕ ਸਟਾਰ, ਤੇ ਉਹਦੇ 'ਚ ਜਾਣ ਦਾ ਸਬੱਬ ਕਿਵੇਂ ਬਣਦਾ ਤੇ ਕਿੰਨਾ ਕੁ ਪਲੇ ਆ ਤੁਹਾਡਾ ਉਹਦੇ ਵਿੱਚ?
ਹਾਂਜੀ ਹਾਂਜੀ। ਰੌਕ ਸਟਾਰ ਫਿਲਮ ਹੈ ਜਿਹੜੀ ਬੜੀ ਖੂਬਸੂਰਤ ਫਿਲਮ ਹੈ। ਯੁਵਰਾਜ ਹੰਸ ਜੀ ਸਾਡੇ ਹੀਰੋ ਨੇ, ਪਹਿਲਾਂ ਵੀ ਉਹਨਾਂ ਦੇ ਯਾਰ ਅਣਮੁੱਲੇ ਅਤੇ ਗੁੜੀਆ ਬਹੁਤ ਸਾਰੀਆਂ ਫਿਲਮਾਂ ਆਈਆਂ ਨੇ, ਔਰ ਬੜੇ ਨੈਚੁਰਲ ਐਕਟਰ ਨੇ।
ਜੀ। ਹੂੰ।
ਮੈਂ ਉਹਨਾਂ ਨੂੰ ਮਤਲਬ ਤਕਰੀਬਨ ਅਸੀਂ ਸੈੱਟ 'ਤੇ ਵੀ ਮਿਲੇ ਹਾਂ, ਕਈ ਵਾਰ ਮਿਲੇ, ਪਰ ਇੱਕ ਮੈਂ ਚੀਜ਼ ਦੇਖਿਆ, ਮੈਂ ਹੋਰ ਵੀ ਕਲਾਕਾਰਾਂ ਨੂੰ ਮਿਲਿਆ, ਸਿੰਗਰਾਂ ਨੂੰ ਮਿਲਿਆ, ਪਰ ਉਹ ਯਾਰ ਬਾਹਲੇ ਬੀਬਾ ਬੰਦਾ, ਬਾਹਲਾ ਹੀ ਸਾਊ ਬੰਦਾ।
ਜੀ। ਅੱਛਾ।
ਤੁਸੀਂ ਇੱਕ ਵਾਰ ਮਿਲ ਕੇ ਦੇਖਿਓ ਉਹਨੂੰ, ਅਤੇ ਬਹੁਤ ਸਾਊ ਬੰਦਾ।
ਜੀ।
ਮੈਂ ਜਾਣੀ ਜਿੰਨੇ ਸਿੰਗਰ ਨੇ ਮੈਂ ਨਹੀਂ ਦੇਖਿਆ, ਨਹੀਂ ਤਾਂ ਵੈਸੇ ਆਕੜ ਹੋ ਜਾਂਦੀ ਹੈ, ਬੜਾ ਬੰਦਾ ਫੇਮਸ ਹੋ ਜਾਂਦਾ।
ਹੂੰ
ਬਹੁਤ ਨਿਮਰਤਾ ਹੈ। ਦੇਖੋ, ਮਤਲਬ ਇਹ ਮੈਂ ਉਹਨਾਂ ਦੀ ਪਿੱਠ 'ਤੇ ਕਹਿ ਰਿਹਾ। ਅਤੇ ਕੱਲ੍ਹ ਸਾਡੀ ਜਿਹੜੀ ਫਿਲਮ ਹੈ, ਪ੍ਰੀਮੀਅਰ ਸੀਗਾ, ਅਤੇ 12 ਜਨਵਰੀ 2024 ਨੂੰ ਉਹਦੀ ਜਿਹੜੀ ਆ ਰਿਲੀਜ਼ਿੰਗ ਹੈ, ਅਤੇ ਉਹਦੇ ਵਿੱਚ ਮੇਰਾ ਇੱਕ ਨੈਗੇਟਿਵ ਲੁੱਕ ਹੈ ਮੇਰੀ ਉਹਦੇ ਵਿੱਚ, ਮੈਂ ਬਿਨਾਂ ਪਗੜੀ ਤੋਂ ਉਹਦੇ ਵਿੱਚ ਰੋਲ ਕੀਤਾ ਅਤੇ ਗੁੰਡਾ ਬਣਿਆ ਉਹਦੇ ਵਿੱਚ।
ਜੀ। ਹੂੰ ਹੂੰ ਠੀਕ ਹੈ, ਠੀਕ ਹੈ।
ਇੱਕ ਵੱਖਰੀ ਤਰ੍ਹਾਂ ਦੀ ਫਿਲਮ ਹੈਗੀ ਆ। ਔਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੋ ਕੁਝ ਹੋ ਰਿਹਾ ਅੰਦਰ ਖਾਤੇ, ਬਹੁਤ ਕੁਝ ਹੁੰਦਾ ਹੈ ਨਾ, ਕਿਵੇਂ ਲੋਕਾਂ ਨਾਲ ਧੱਕਾ ਹੋ ਜਾਂਦਾ, ਕੌਣ ਕਿਵੇਂ ਤੁੱਕੇ ਲਾਉਂਦਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੰਦਰਲੀਆਂ ਨੇ, ਉਹ ਇਸ ਫਿਲਮ ਦੇ ਵਿੱਚ ਬਹੁਤ ਵੱਡੇ ਇਸ਼ਾਰੇ ਨੇ।
ਹਾਂ। ਹੂੰ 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 ਹਾਂ।
ਮੈਨੂੰ ਲੱਗਦਾ ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ।
ਹੂੰ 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 ਅੱਛਾ, ਇੱਕ ਫਿਲਮਾਂ ਬਹੁਤ ਕੀਤੀਆਂ ਤੁਸੀਂ, ਤਕਰੀਬਨ 8-9 ਫਿਲਮਾਂ ਤੁਹਾਡੀਆਂ, ਮੇਰੇ ਖਿਆਲ 'ਚ 11 ਫਿਲਮਾਂ ਰਿਲੀਜ਼ ਹੋ ਚੁੱਕੀਆਂ ਨੇ ਤਕਰੀਬਨ ਤਕਰੀਬਨ, ਤੇ ਰੋਲ ਬਹੁਤ ਛੋਟੇ ਹੁੰਦੇ ਨੇ।
ਹਾਂਜੀ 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 ਹਾਂਜੀ।
ਤੇ ਕਦੇ ਨਿਰਭੈ ਧਾਲੀਵਾਲ ਨੇ ਨਹੀਂ ਸੋਚਿਆ ਯਾਰ ਮੈਨੂੰ ਇੰਨਾ ਸਮਾਂ ਹੋ ਗਿਆ ਥੀਏਟਰ ਨੂੰ ਸਮਰਪਿਤ ਹੋਏ ਨੂੰ ਤੇ ਫਿਲਮਾਂ ਵੀ ਕਾਫੀ ਹੋ ਗਈਆਂ, ਰੋਲ ਵੀ ਮੈਂ ਛੋਟੇ ਛੋਟੇ, ਆਇਆ ਨਹੀਂ ਮਨ 'ਚ ਯਾਰ ਕਿ ਹੁਣ ਵੱਡਾ ਰੋਲ ਕਰਨਾ?
ਨਹੀਂ, ਕੰਮ ਦਾ ਕੰਮ ਹੁੰਦਾ, ਇੱਕ ਹੁੰਦਾ ਦਿਹਾੜੀ, ਇੱਕ ਹੁੰਦਾ ਪਰ ਵੀ ਘੰਟਾ, ਹੈ ਨਾ?
ਹਾਂ, ਘੰਟਾ, ਹਾਂ ਜੀ
ਕੰਮ ਦਾ ਕੰਮ ਹੈ ਨਾ। ਅਤੇ ਗੱਲ ਇਹ ਹੈ ਵੀ ਰੋਲ ਵੱਡਾ ਛੋਟਾ ਨਹੀਂ ਹੁੰਦਾ, ਵੀ ਤੁਹਾਡਾ ਕੰਮ ਹੁੰਦਾ। ਹੁਣ ਤੁਸੀਂ ਸਾਰੀ ਫਿਲਮ 'ਚ ਭੱਜੇ ਫਿਰੀ ਜਾਓ, ਤੁਹਾਡੀ ਪਛਾਣ ਨਾ ਬਣੇ, ਉਹ ਵੀ ਗੱਲ ਹੈ।
ਜੀ। ਹਾਂ, ਵੱਡੀ ਗੱਲ ਹੈ ਵੀ।
ਮੈਂ ਇਹ ਵੀ ਨਹੀਂ ਕਹਿੰਦਾ ਵੀ ਬਣਦੀ ਆ, ਬਣਦੀ ਆ, ਪਰ ਇਹ ਵੀ ਛੋਟੇ ਛੋਟੇ ਰੋਲ, ਕੰਮ ਕੰਮ ਹੈ ਬਸ।
ਬਿਲਕੁਲ।
ਮੈਂ ਸਮਝਦਾ, ਮੇਰਾ ਅਤੇ ਮੈਡਮ ਰਾਜ ਧਾਲੀਵਾਲ ਦਾ ਇਹੀ ਹੈ, ਕੰਮ ਚਾਹੇ ਕੰਮ ਹੈ, ਚਾਹੇ ਸ਼ਾਰਟ ਫਿਲਮ ਹੈ, ਚਾਹੇ ਉਹ ਕੋਈ ਐਡ ਹੈ, ਚਾਹੇ ਦੋ ਸੀਨ ਨੇ, ਇੱਕ ਸੀਨ ਨੇ, ਅਸੀਂ ਜਵਾਬ ਨਹੀਂ ਦਿੰਦੇ, ਅਸੀਂ ਕੰਮ ਨੂੰ ਕੰਮ ਸਮਝਦੇ ਹਾਂ ਬਸ, ਕੰਮ ਸਾਡਾ ਧਰਮ ਹੈ ਬਸ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਅੱਜ ਕੱਲ੍ਹ ਦੇ ਬੱਚੇ ਨੇ ਨਾ ਜਿਹੜੇ, ਸਾਡਾ ਯੂਥ, ਉਹ ਦੋ ਪਾਸੇ ਚੱਲ ਪਿਆ ਗਲੈਮਰ ਦੀ ਦੁਨੀਆ ਦੇ ਵਿੱਚ।
ਹਾਂਜੀ। ਹੂੰ ਹੂੰ ਹਾਂਜੀ।
ਉਹਨਾਂ ਨੂੰ ਜਦੋਂ ਕਿ ਪਤਾ ਨਹੀਂ ਹੁੰਦਾ ਵੀ ਗਲੈਮਰ ਦੀ ਦੁਨੀਆ ਦਾ ਐਂਡ ਕਿੱਥੇ ਹੁੰਦਾ, ਜਾ ਕੇ ਬਿਨਾਂ ਸਿੱਖੇ ਆ ਜਾਂਦੇ ਨੇ, ਸ਼ਾਰਟਕਟ ਅਪਣਾਉਣਾ ਚਾਹੁੰਦੇ ਨੇ ਉਹ।
ਹੂੰ।
ਕੀ ਲੱਗਦਾ ਵੀ ਉਹ ਸਾਰੇ ਉਹਨਾਂ ਦੇ ਜਿਹੜੇ ਹੱਥਕੰਡੇ ਨੇ ਸਹੀ ਨੇ?
ਨਹੀਂ ਨਹੀਂ, ਤੁਸੀਂ ਮੈਨੂੰ ਲੱਗਦੀ ਹੈ ਪਿਛਲੇ 10 ਸਾਲਾਂ ਤੋਂ ਚੱਕ ਲਓ, ਹੈ ਨਾ, ਸੋਸ਼ਲ ਮੀਡੀਆ 'ਤੇ ਮਿਲ ਜਾਣ ਤੁਸੀਂ, ਕਿੰਨੇ ਗਾਣੇ ਆਏ ਨੇ, ਕਿੰਨੇ ਮਾਡਲ ਨੇ, ਕਿਹੜਾ ਸਿਰੇ ਤੱਕ ਗਿਆ?
ਹੂੰ ਹੂੰ ਹੂੰ
ਮੈਨੂੰ ਨਹੀਂ ਲੱਗਦਾ, ਕਿਉਂਕਿ ਉਹਦੀ ਨਾ ਜਿਹੜੀ ਜ਼ਿੰਦਗੀ ਆ, ਬੋਡੀ ਜਿਹੜੀ ਸਫ਼ਰ ਹੈ ਇਸ ਫੀਲਡ ਦੇ ਵਿੱਚ ਬਹੁਤ ਘੱਟ ਹੁੰਦਾ।
ਥੋੜ੍ਹੀ ਸਫ਼ਰ ਹੈ।
ਹੁਣ ਕਿੰਨੀਆਂ ਕੁੜੀਆਂ ਨਵੀਆਂ ਆਉਂਦੀਆਂ ਨੇ, ਉਹ ਜਦੋਂ 5 7 10 ਗਾਣੇ ਚੱਲ ਗਏ, ਉਹਨੂੰ ਪਾਸੇ ਕਰ ਜਾਂਦੇ, ਅੱਗੇ ਹੋਰ ਆ ਜਾਂਦਾ, ਕੋਈ ਹੋਰ ਆ ਜਾਂਦਾ ਉਹ, ਕਿਉਂਕਿ ਉਹ ਲੰਮਾ ਕੰਮ ਨਹੀਂ ਹੈਗਾ, ਫੀਲਡ ਨਹੀਂ ਹੈਗਾ।
ਹੂੰ
ਹੁਣ ਜੇ ਤੁਸੀਂ ਕਿਸੇ, ਮੈਂ ਨਹੀਂ ਕਹਿੰਦਾ ਵੀ ਸਾਰੇ ਹੀ, ਉਹਦੇ ਵਿੱਚ ਜਿਹੜੇ ਬੰਦੇ ਮਿਹਨਤ ਕਰਦੇ ਨੇ, ਲਗਾਤਾਰ ਕਰਦੇ ਰਹੇ ਨੇ, ਉਹ ਬੰਦੇ ਅੱਗੇ ਜਾਂਦੇ ਨੇ। ਤੁਸੀਂ ਮਿਹਨਤ ਨਾ ਛੱਡੋ।
ਹੂੰ ਜੀ।
ਸਾਡੇ ਹੁਣ ਸੋਸ਼ਲ ਮੀਡੀਆ 'ਚ ਕੀ ਪੰਗਾ ਹੁੰਦਾ ਵੀ ਪਹਿਲਾਂ ਬੰਦਾ ਹਿੱਟ ਹੋ ਜਾਂਦਾ, ਸਿੱਖਣ ਬਾਅਦ 'ਚ ਲੱਗਦਾ, ਹੈ ਨਾ? ਇਹ ਚੀਜ਼ਾਂ ਨੇ।
ਹਾਂ, ਸਹੀ ਹੈ।
ਉਹ ਤੁਕਬੰਦੀਆਂ ਜਿਹੜੀਆਂ ਹੁੰਦੀਆਂ ਨੇ, ਤੁੱਕੇ ਕਹਿੰਦੇ ਆਪਾਂ, ਤੁੱਕੇ ਤੁੱਕੇ ਹੁੰਦੇ ਨੇ ਅਤੇ ਤੀਰ ਤੀਰ ਹੁੰਦਾ।
ਹੂੰ। ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਹੋਰ ਕਰਦਾ ਤੁਹਾਨੂੰ, ਕਿਹੜਾ ਰੋਲ ਇਹੋ ਜਿਹਾ ਜ਼ਿੰਦਗੀ ਦਾ ਜਿਹੜਾ ਹੁਣ ਤੁਸੀਂ ਕਿਸੇ ਫਿਲਮ ਦੇ ਵਿੱਚ ਜਾਂ ਚਾਹੁੰਦੇ ਹੋ ਯਾਰ ਮੈਨੂੰ ਇਹ ਮਿਲਣਾ ਚਾਹੀਦਾ ਇਸ ਕਹਾਣੀ ਤੇ, ਮੈਂ ਕਰਨਾ ਚਾਹੁੰਦਾ ਰੂਹ ਤੋਂ?
ਹਾਂਜੀ। <laughs> ਮੈਂ ਨਾ ਹੁਣ ਜਿਹੜੀ ਆ ਰੌਕ ਸਟਾਰ ਫਿਲਮ ਹੈ, ਇਹਦੇ ਵਿੱਚ ਮੈਨੂੰ ਇਹੋ ਜਿਹਾ ਕਰੈਕਟਰ ਚਾਹੀਦਾ ਸੀ, ਨੈਗੇਟਿਵ ਲੁੱਕ ਵਾਲਾ ਯਾਰ, ਇਹ ਮੈਨੂੰ ਮਤਲਬ ਇਹ ਸੀਗਾ।
ਅੱਛਾ।
ਵੀ ਮੈਨੂੰ ਯਾਰ ਇੱਦਾਂ ਦਾ ਕਰੈਕਟਰ ਮਿਲੇ। ਮੈਂ ਸੱਤਿਆਜੀਤ ਰਾਏਪੁਰੀ ਜੀ ਨੇ ਸਾਡੇ ਡਾਇਰੈਕਟਰ ਇਸ ਫਿਲਮ, ਹੈ ਨਾ, ਅਤੇ ਉਹ ਜਦੋਂ ਉਹਨਾਂ ਨੇ ਮੇਰਾ ਕੰਮ ਦੇਖਿਆ ਅਤੇ ਬਹੁਤ ਖੁਸ਼ ਹੋਏ।
ਹਾਂ, ਹਾਂਜੀ ਹਾਂਜੀ ਹਾਂਜੀ।
ਮੈਂ ਜਾਣੀ ਆਪਦੇ ਮੂੰਹੋਂ ਇਹ ਗੱਲ ਕਹਿ ਰਿਹਾ, ਅਤੇ ਜਦੋਂ ਬਾਅਦ 'ਚ ਵੀ ਅਸੀਂ ਮਿਲੇ ਹਾਂ ਤਾਂ ਕਹਿੰਦੇ ਵੀ ਹੁਣ ਮੈਂ ਰੋਲ ਲੰਬਾ ਰੱਖਣਾ ਤੁਹਾਡਾ, ਅਤੇ ਬੜੀ ਖੁਸ਼ੀ ਹੁੰਦੀ ਹੈ ਸਾਨੂੰ ਵੀ ਯਾਰ ਇਸ ਤਰ੍ਹਾਂ ਦਾ ਰੋਲ ਮੈਨੂੰ ਹੋਰ ਮਿਲੇ।
ਥੀਏਟਰ ਨਾਲ ਜੁੜੇ ਹੋਏ ਹੋ ਤੇ ਅਸੀਂ ਸਾਡੇ ਦਰਸ਼ਕਾਂ ਨੂੰ ਤੁਹਾਡਾ ਕੋਈ ਡਾਇਲੋਗ ਨਾ ਸੁਣਾਈਏ, ਇਹ ਨਹੀਂ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਚਾਹੁੰਦਾ ਕਿ ਇੱਕ ਡਾਇਲੋਗ ਕੋਈ ਤੁਹਾਡੀ ਪਸੰਦ ਦਾ ਡਾਇਲੋਗ ਹੋ ਜੇ।
ਹਾਏ ਹਾਏ ਹਾਏ। ਹਾਂ। ਤੈਨੂੰ ਕੀ ਪਤਾ ਹੈ ਕੁੜੀਆਂ ਦੇ ਦੁੱਖਾਂ ਦਾ, ਤੂੰ ਮੈਨੂੰ ਪੁੱਛ ਮੈਨੂੰ, ਜਿਸ ਦਿਨ ਸਾਡੇ ਘਰ ਛੋਟੀ ਭੈਣ ਜੰਮੀ ਸੀ, ਸਾਡੇ ਘਰ ਮਾਹੌਲ ਐ ਹੋ ਗਿਆ ਸੀ ਜਿਵੇਂ ਮਰਗਤ ਹੋਈ ਹੁੰਦੀ ਹੈ।
ਹਾਏ, ਕੀ ਬਾਤ ਹੈ, ਕੀ ਬਾਤ ਹੈ, ਬਹੁਤ ਸੋਹਣਾ।
ਹਾਂਜੀ, ਇਹ ਮੇਰੇ ਦਰਦਣ ਜਿਵੇਂ ਧੀਆਂ ਦੇ ਨਾਟਕ ਦੇ ਬੜਾ ਫੇਮਸ ਰਿਹਾ ਉਹ, ਪੰਜਾਬ 'ਚ ਬਹੁਤ ਨਾਟਕ ਖੇਡਿਆ ਸੀ।
ਹੂੰ ਹੂੰ ਹੂੰ। ਤੇ ਜੇ ਸਾਡੇ ਦਰਸ਼ਕ ਤੁਹਾਡਾ ਉਹ ਨੈਗੇਟਿਵ ਰੂਪ ਦੇਖਣਾ ਚਾਹੁੰਦੇ ਹੋਣ, ਖਲਨਾਇਕ ਵਾਲਾ ਰੂਪ ਦੇਖਣਾ ਚਾਹੁੰਦੇ ਹੋਣ, ਤਾਂ ਨਿਰਭੈ ਧਾਲੀਵਾਲ ਸਕਰੀਨ ਤੇ ਕਿਵੇਂ ਦੇਖੇਗਾ ਸਾਡੇ ਸਕਾਈ ਨਿਊਜ਼ ਪੰਜਾਬ ਤੇ?
ਆਏ ਹਾਏ, ਤੁਸੀਂ ਰੌਕ ਸਟਾਰ ਦੇਖੋ, ਰੌਕ ਸਟਾਰ ਦੇਖੋ ਫਿਲਮ ਜਾਨੀ।
ਹਾਂ, ਤੇ ਸਰ ਤੁਹਾਡਾ ਸਕਾਈ ਨਿਊਜ਼ ਪੰਜਾਬ ਦੇ ਵਿਹੜੇ ਦੇ ਵਿੱਚ ਸਵਾਗਤ ਕਰਦੇ ਹਾਂ, ਸਮਾਂ ਦਿੱਤਾ ਤੁਸੀਂ।
ਹਾਂਜੀ।
ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਗੱਲਾਂ ਨੂੰ ਸੁਣਿਆ ਤੇ ਇੱਕ ਆਸ ਵੀ ਰੱਖਦੇ ਹਾਂ ਤੁਹਾਡੇ ਤੋਂ ਕਿ ਅਸੀਂ ਇਸ ਪ੍ਰੋਗਰਾਮ ਦੀ ਅੱਜ ਸ਼ੁਰੂਆਤ ਕੀਤੀ ਆ ਉੱਭਰਦੇ ਸਿਤਾਰੇ ਨਾਂ ਤੋਂ। ਇਸ ਪ੍ਰੋਗਰਾਮ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਅਸੀਂ ਹੋਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਲੁਕੀਆਂ ਹੋਈਆਂ ਹਸਤੀਆਂ ਨੂੰ ਜਿਹੜੀਆਂ ਫਿਲਮਾਂ ਤੇ ਗੀਤਾਂ ਦੇ ਵਿੱਚ, ਗਾਇਕੀ ਦੇ ਵਿੱਚ ਆਪਦਾ ਸਫ਼ਰ ਜਾਰੀ ਕਰ ਰਹੀਆਂ ਨੇ, ਉਹਨਾਂ ਨਾਲ ਮੁਲਾਕਾਤ ਕਰਵਾਉਂਦੇ ਰਹਾਂਗੇ। ਤੇ ਹਾਂ, ਜੇ ਤੁਹਾਡੇ ਅੰਦਰ ਵੀ ਕੋਈ ਕਲਾ ਹੈ ਤਾਂ ਤੁਸੀਂ ਸਕਾਈ ਨਿਊਜ਼ ਪੰਜਾਬ ਦੀ ਟੀਮ ਨੂੰ ਸੰਪਰਕ ਕਰੋ। ਅਸੀਂ ਤੁਹਾਨੂੰ ਸਾਡੇ ਵਿਹੜੇ ਦੇ ਵਿੱਚ ਸੱਦ ਕੇ ਤੁਹਾਡੇ ਦਿਲ ਦੀਆਂ ਗੱਲਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਵਾਵਾਂਗੇ। ਅਗਲੇ ਹਫ਼ਤੇ ਫਿਰ ਕਿਸੇ ਹੋਰ ਕਲਾਕਾਰ ਨੂੰ ਤੁਹਾਡੇ ਰੂਬਰੂ ਕਰੂੰਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ।